Hello friends, welcome to new video. ਅੱਜ ਵਾਲੀ ਜਿਹੜੀ ਵੀਡੀਓ ਆ, ਉਹ ਆਪਣੀ ਜਿਹੜੀ ਕੱਲ ਆਪਾਂ ਵੀਡੀਓ ਪਾਈ ਸੀ ਉਹਦੇ ਨਾਲ ਹੀ ਰਿਲੇਟਡ ਆ ਕਿ ਪਤੀ ਪਤਨੀ ਦੇ ਜਿਹੜੇ ਰਿਸ਼ਤੇ ਹੁੰਦੇ ਉਹਨਾਂ ਵਿੱਚ ਤਲਾਕ ਕਿਉਂ ਹੁੰਦਾ ਹੈ। ਇਸ ਗੱਲ ਨੂੰ ਸਮਝਣ ਵਾਸਤੇ ਨਾ, ਡੂੰਘਾਈ ਤੱਕ ਸਮਝਣ ਵਾਸਤੇ ਆਪਾਂ ਨੂੰ ਇੱਕ ਛੋਟੀ ਜਿਹੀ ਕਹਾਣੀ ਸੁਣਨੀ ਪੈਣੀ ਆ। ਸੋ ਵੀਡੀਓ ਦੇ ਨਾਲ ਬਣੇ ਰਹੋ ਜੇ। ਹੁਣ ਮੈਂ ਆਪਣੀ ਜਿਹੜੀ ਆ ਵੀਡੀਓ ਦੀ ਸ਼ੁਰੂਆਤ ਕਰਦਾ। ਹੁਣ ਆਪਾਂ ਨੂੰ ਨਾ ਆਪਣੀ ਜਿਹੜੀ ਪਤਨੀ ਹੈ ਨਾ, ਜੇ ਉਹਨੂੰ ਆਪਾਂ ਗਰਲਫ੍ਰੈਂਡ ਦੇ ਰੂਪ ਦੇ ਵਿੱਚ ਵੇਖੀਏ ਨਾ, ਤਾਂ ਮੇਰਾ ਮੰਨਣਾ ਹੈ ਸੌ ਪਰਸੈਂਟ ਆਪਣੇ ਜਿਹੜੇ ਤਲਾਕ ਤੱਕ ਜਿਹੜੇ ਰਿਸ਼ਤੇ ਉਹ ਬਿਲਕੁਲ ਨਹੀਂ ਜਾਣਗੇ। ਜੇ ਤੁਸੀਂ ਵੀ ਇਸ ਗੱਲ ਨਾਲ ਸਹਿਮਤ ਜੇ ਤਾਂ ਵੀਡੀਓ ਨੂੰ ਲਗਾਤਾਰ ਪੂਰੀ ਦੇਖਿਓ ਜੇ। ਜਦੋਂ ਆਪਣੀ ਜਦੋਂ ਆਪਾਂ ਪਤਨੀ ਜਿਹੜੀ ਆ, ਜੇ ਉਹਨੂੰ ਆਪਾਂ ਆਪਣੀ ਗਰਲਫ੍ਰੈਂਡ ਸਮਝੀਏ ਨਾ, ਤਾਂ ਆਪਣੇ ਰਿਸ਼ਤਿਆਂ ਦੇ ਵਿੱਚ ਕਦੀ ਵੀ ਦਰਾਰ ਨਹੀਂ ਆ ਸਕਦੀ। ਜਿਸ ਤਰ੍ਹਾਂ ਆਪਾਂ ਜਿਸ ਤਰ੍ਹਾਂ ਆਪਾਂ ਜਦੋਂ ਹੁਣੇ ਯੰਗ ਉਮਰ ਦੇ ਵਿੱਚ ਤਾਂ ਆਪਾਂ ਜਿਹੜੀ ਲੜਕੀ ਨਾਲ ਆਪਾਂ ਨੂੰ ਪ੍ਰੇਮ ਹੁੰਦਾ, ਆਪਾਂ ਉਹਦੇ ਵੱਲ ਆਕਰਸ਼ਿਤ ਹੁੰਦੇ ਹਾਂ। ਆਪਾਂ ਕੀ ਕਰਦੇ ਹਾਂ? ਆਪਾਂ ਉਹਦੀ ਨਿੱਕੀ ਨਿੱਕੀ ਚੀਜ਼ ਵੱਲ ਧਿਆਨ ਦਿੰਦੇ ਹਾਂ ਕਿ ਇਹਨੂੰ ਕੀ ਪਸੰਦ ਹੈ, ਕੀ ਨਹੀਂ ਪਸੰਦ, ਕੀ ਇਹ ਖਾਣ 'ਚ ਪਸੰਦ ਕਰਦੀ ਹੈ, ਕੀ ਪਾਉਣ 'ਚ ਪਸੰਦ ਕਰਦੀ ਆ, ਕਿਹੋ ਜਿਹੇ ਐਨਵਾਇਰਮੈਂਟ ਦੇ ਵਿੱਚ ਇਹ ਰਹਿਣਾ ਪਸੰਦ ਕਰਦੀ ਹੈ, ਕਿੰਨਾ ਕੁ ਬੋਲਣਾ ਪਸੰਦ ਕਰਦੀ ਹੈ। ਅਤੇ ਜਦੋਂ ਉਸੇ ਲੜਕੀ ਦੇ ਨਾਲ ਆਪਣਾ ਪ੍ਰੇਮ ਹੋ ਜਾਂਦਾ ਅਤੇ ਜਦੋਂ ਆਪਾਂ ਉਸ ਉਹ ਉਹਦੀ ਹਰ ਇੱਕ ਖੁਸ਼ੀ ਨੂੰ ਬਰਕਰਾਰ ਰੱਖਣ ਵਾਸਤੇ ਆਪਾਂ ਕਿਸੇ ਵੀ ਹੱਦ ਤੱਕ ਜਾਣ ਵਾਸਤੇ ਤਿਆਰ ਹੋ ਜਾਂਦੇ ਹਾਂ। ਅਤੇ ਜਦੋਂ ਜਦੋਂ ਆਪਣਾ ਉਸ ਲੜਕੀ ਨਾਲ ਪ੍ਰੇਮ ਹੋ ਜਾਂਦਾ ਅਤੇ ਫਿਰ ਆਪਣੀ ਬਾਅਦ 'ਚ ਮੈਰਿਜ ਹੋ ਜਾਂਦੀ ਆ, ਜਾਂ ਅਰੇਂਜ ਮੈਰਿਜ ਲਾ ਲਓ ਜਾਂ ਲਵ ਮੈਰਿਜ ਲਾ ਲਓ, ਫਿਰ ਆਪਣਾ ਫਿਰ ਆਪਾਂ ਸਮਝਦੇ ਹਾਂ ਕਿ ਆਪਾਂ ਜਿਹੜਾ ਇਸ ਕੰਮ ਨੂੰ ਪੂਰਾ ਕੰਪਲੀਟ ਕਰ ਲਿਆ ਹੈ। ਫਿਰ ਆਪਾਂ ਆਪਣੇ ਅੰਦਰ ਨਾ ਉਹਦੀ ਉਹਦੇ ਪ੍ਰਤੀ ਨਾ ਓਨੇ ਵਿਚਾਰ ਨਹੀਂ ਰਹਿ ਜਾਂਦੇ ਅਤੇ ਆਪਾਂ ਜਿਹੜਾ ਇਹ ਆਪਾਂ ਉਹਨੂੰ ਪਤਨੀ ਸਮਝਣੀ ਸ਼ੁਰੂ ਕਰ ਦਿੰਦੇ ਹਾਂ ਅਤੇ ਆਪਾਂ ਉਹਨੂੰ ਗਰਲਫ੍ਰੈਂਡ ਦੇ ਰੂਪ ਵਿੱਚ ਵੇਖਣਾ ਬੰਦ ਕਰ ਦਿੰਦੇ ਹਾਂ। ਇੱਥੇ ਤੇ ਆਪਾਂ ਆਣ ਕੇ ਗਲਤੀ ਖਾਂਦੇ ਹਾਂ। ਫਿਰ ਕੀ ਹੁੰਦਾ ਕਿ ਫਿਰ ਫਿਰ ਆਪਾਂ ਉਹਨਾਂ ਉਹਦੀਆਂ ਨਿੱਕੀਆਂ ਨਿੱਕੀਆਂ ਜਿਹੜੀਆਂ ਹੁੰਦੀਆਂ ਵਾ ਗੱਲਾਂ, ਉਹਨਾਂ ਲਈ ਧਿਆਨ ਨਹੀਂ ਦਿੰਦੇ। ਫਿਰ ਜਿਸ ਤਰ੍ਹਾਂ ਆਪਾਂ ਆਪਣੀ ਗਰਲਫ੍ਰੈਂਡ ਨੂੰ ਫੋਨ ਕਰਦੇ ਹਾਂ, ਜੇ ਉਹ ਫੋਨ ਪਿਕ ਨਹੀਂ ਕਰਦੀ ਤਾਂ ਆਪਾਂ ਬਾਰ-ਬਾਰ ਉਹਨੂੰ ਟਰਾਈ ਕਰਦੇ, ਫੋਨ ਕਰਦੇ ਹਾਂ। ਜੇ ਉਹ ਰੁੱਸ ਪੈਂਦੀ, ਉਹਨੂੰ ਮਨਾਉਣ ਦੀ ਕੋਸ਼ਿਸ਼ ਕਰਦੇ। ਜਿਹੜੀ ਪਤਨੀ ਹੁੰਦੀ ਆ, ਉਹਦੇ ਨਾਲ ਨਹੀਂ ਆਪਾਂ ਇਸ ਤਰ੍ਹਾਂ ਕਰਦੇ, ਜਦ ਕਿ ਆਪਾਂ ਨੂੰ ਆਪਣੀ ਪਤਨੀ ਦੀਆਂ ਵੀ ਨਿੱਕੀਆਂ ਨਿੱਕੀਆਂ ਗੱਲਾਂ ਵੱਲ ਧਿਆਨ ਦੇਣਾ ਚਾਹੀਦਾ ਕਿ ਉਹਨੂੰ ਕੀ ਪਸੰਦ ਹੈ, ਕੀ ਨਹੀਂ ਪਸੰਦ। ਅਤੇ ਜਦੋਂ ਆਪਾਂ ਇੱਕ ਦੂਜੇ ਜਦੋਂ ਆਪਾਂ ਸੌਣ ਟਾਈਮ ਜਦੋਂ ਸੌਂਦੇ ਹਾਂ, ਜਦੋਂ ਆਪਾਂ ਕੰਮ ਤੋਂ ਫ੍ਰੀ ਹੁੰਦੇ, ਕੋਸ਼ਿਸ਼ ਕਰਨੀ ਚਾਹੀਦੀ ਕਿ ਆਪਾਂ ਨੂੰ ਪੂਰੇ ਦਿਨ ਦੀ ਜਿਹੜੀ ਆ ਗੱਲਬਾਤ ਹੈ ਜਿਹੜੀ ਉਹ ਆਪਣੀ ਪਤਨੀ ਨਾਲ ਸ਼ੇਅਰ ਕਰੀਏ ਅਤੇ ਪਤਨੀ ਨੂੰ ਵੀ ਚਾਹੀਦਾ ਕਿ ਆਪਣੇ ਪਤੀ ਨਾਲ ਪੂਰੀ ਗੱਲਬਾਤ ਸ਼ੇਅਰ ਕਰੇ। ਜਦੋਂ ਤੁਹਾਡੇ ਵਿਚਾਰ ਜਿਹੜੇ ਆ ਆਪਸ 'ਚ ਮੇਲ ਖਾਣ ਲੱਗ ਪੈਂਦੇ ਆ, ਤੇ ਮੇਰਾ ਮੰਨਣਾ ਸੌ ਪਰਸੈਂਟ ਜਿਹੜੇ ਤਲਾਕ ਤੱਕ ਨੌਬਤ ਨਹੀਂ ਜਾਂਦੀ। ਅਤੇ ਜਦੋਂ ਆਪਾਂ ਇੱਕ ਦੂਜੇ ਤੋਂ ਪਰਦੇ ਰੱਖਣੇ ਸ਼ੁਰੂ ਕਰ ਦਿੰਦੇ ਆ, ਤੇ ਉਦੋਂ ਆਪਣੇ ਜਿਹੜੇ ਆ ਰਿਸ਼ਤਿਆਂ ਦੇ ਵਿੱਚ ਤਕਰਾਰ ਵੱਧ ਜਾਂਦਾ, ਜਿਹਦੇ ਕਰਕੇ ਇੱਥੋਂ ਤੱਕ ਨੌਬਤ ਆ ਜਾਂਦੀ ਕਿ ਤਲਾਕ ਵਰਗੇ ਭਿਆਨਕ ਜਿਹੜੇ ਆ ਰੂਪ ਉਹ ਆ ਜਾਂਦੇ ਆ। ਸੋ ਪਲੀਜ਼ ਵੀਡੀਓ ਨੂੰ ਪੂਰਾ ਦੇਖਣ ਵਾਸਤੇ ਤੁਹਾਡਾ ਧੰਨਵਾਦ। ਮੈਂ ਆਸ ਕਰਦਾ ਕਿ ਤੁਹਾਨੂੰ ਇਸ ਵੀਡੀਓ ਤੋਂ ਕੁਛ ਨਾ ਕੁਛ ਜ਼ਰੂਰ ਸਿੱਖਿਆ ਮਿਲੀ ਹੋਊਗੀ ਤੇ ਵੀਡੀਓ ਦੇਖਣ ਵਾਸਤੇ ਤੁਹਾਡਾ ਧੰਨਵਾਦ। ਮੈਂ ਚਾਹੁੰਦਾ ਕਿ ਤੁਸੀਂ ਆਪਣੇ ਜਿਹੜੇ ਪਤੀ ਪਤਨੀ ਦੇ ਜਿਹੜੇ ਤੁਹਾਡੇ ਰਿਸ਼ਤੇ ਆ, ਉਹਨਾਂ ਵਿੱਚ ਕਦੇ ਵੀ ਤਕਰਾਰ ਨਾ ਆਵੇ ਤੇ ਕੋਈ ਵੀ ਇਹੋ ਜਿਹਾ ਹਾਦਸਾ ਨਾ ਤੁਹਾਡੇ ਨਾਲ ਵਾਪਰੇ ਜਿਹਦੇ ਕਰਕੇ ਤੁਹਾਡੇ ਰਿਸ਼ਤੇ ਜਿਹੜੇ ਖਰਾਬ ਹੋ ਜਾਣ।
ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਜੈ ਹਿੰਦ।